ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਸਟਾਫ ਨਰਸ ਦੇ ਲਈ ਪੰਜਾਬ ਦੇ ਵਿੱਚ ਬੰਪਰ ਭਰਤੀ ਜਾਰੀ ਕੀਤੀ ਗਈ ਹੈ ਜੀ। ਰੈਗੂਲਰ ਪੋਸਟਾਂ, ਬਹੁਤ ਵਧੀਆ ਸੈਲਰੀ ਰਹੂਗੀ। ਡਿਟੇਲ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਬਿਨਾਂ ਕਿਸੇ ਦੇਰੀ ਸਿੱਧੇ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਆਪਾਂ ਯੋਗਤਾਵਾਂ ਦੀ ਗੱਲ ਕਰਦੇ ਹਾਂ ਜੀ, ਜੋ ਪੋਸਟਾਂ ਦੇ ਸੰਬੰਧ ਵਿੱਚ ਰੱਖੀਆਂ ਗਈਆਂ। ਬੀਐਸਸੀ ਆਨਰਜ਼ ਨਰਸਿੰਗ ਜਾਂ ਬੀਐਸਸੀ ਨਰਸਿੰਗ ਤੁਹਾਡੇ ਕੋਲ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਤੋਂ ਡਿਗਰੀ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਬੀਐਸਸੀ ਪੋਸਟ ਸਰਟੀਫਿਕੇਟ ਹੈਗਾ ਤੁਹਾਡੇ ਕੋਲ, ਜਾਂ ਪੋਸਟ ਬੇਸਿਕ ਬੀਐਸਸੀ ਨਰਸਿੰਗ ਹੈਗੀ ਹੈ, ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ ਐਜ਼ ਏ ਨਰਸ ਜਾਂ ਸਟੇਟ ਨਰਸਿੰਗ ਕਾਉਂਸਲ ਨਾਲ ਜਾਂ ਇੰਡੀਅਨ ਨਰਸਿੰਗ ਕਾਉਂਸਲ ਦੇ ਨਾਲ, ਜਾਂ ਤੁਹਾਡੇ ਕੋਲ ਜੀਐਨਐਮ ਦਾ ਡਿਪਲੋਮਾ ਹੈਗਾ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਦਾ ਤੇ ਨਾਲ ਤੁਹਾਡੇ ਕੋਲ ਪੰਜਾਹ ਬੈੱਡਾਂ ਦੇ ਹਸਪਤਾਲ ਦਾ ਕੋਈ ਤਜਰਬਾ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਰਜਿਸਟਰਡ ਹੋਣੇ ਚਾਹੀਦੇ ਹੋ ਐਜ਼ ਏ ਨਰਸ ਤੁਸੀਂ ਸਟੇਟ ਨਰਸਿੰਗ ਕਾਉਂਸਲ ਜਾਂ ਇੰਡੀਅਨ ਨਰਸਿੰਗ ਕਾਉਂਸਲ ਦੇ ਨਾਲ। ਅੱਗੇ ਪੋਸਟਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਏਜ ਲਿਮਟ ਅਠਾਰਾਂ ਤੋਂ ਤੀਹ ਸਾਲ ਰੱਖੀ ਗਈ ਹੈ ਜਨਰਲ ਕੈਟਾਗਰੀ ਦੇ ਲਈ। ਵੱਖ-ਵੱਖ ਕੈਟਾਗਰੀ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਏਜ ਰਿਲੈਕਸੇਸ਼ਨ ਰਹੂਗਾ ਜੀ। ਅੱਗੇ ਫੀਸ ਦੀ ਗੱਲ ਕਰ ਲੈਂਦੇ ਹਾਂ ਜੀ। ਜਨਰਲ ਤੇ ਓਬੀਸੀ ਕੈਂਡੀਡੇਟਸ ਦੇ ਲਈ ਤਿੰਨ ਹਜ਼ਾਰ ਰੁਪਇਆ ਫੀਸ ਰੱਖੀ ਗਈ ਹੈ ਜੀ। S C, S T candidates, E W S candidates ਚੌਵੀ ਸੌ ਰੁਪਇਆ ਫੀਸ ਰੱਖੀ ਗਈ ਹੈ। ਪਰਸਨਸ ਵਿਦ ਡਿਸੇਬਿਲਿਟੀ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਕੰਪਿਊਟਰ ਬੇਸਡ ਐਗਜ਼ਾਮ ਰਹੂਗਾ ਜੀ ਤੁਹਾਡਾ, ਜਿਹਦੇ ਵਿੱਚ ਸਟੇਜ ਵਨ ਦੇ ਵਿੱਚ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਤੁਹਾਡਾ ਐਗਜ਼ਾਮ ਸੰਡੇ ਨੂੰ ਲਿਆ ਜਾਊਗਾ। ਇਸੇ ਤਰ੍ਹਾਂ ਹੀ ਜੋ ਸਟੇਜ ਟੂ ਦਾ ਪੇਪਰ ਹੋਊਗਾ, ਮੇਨ ਐਗਜ਼ਾਮ ਹੋਊਗਾ, ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਸੈਟਰਡੇ ਨੂੰ ਤੁਹਾਡਾ ਐਗਜ਼ਾਮ ਲਿਆ ਜਾਊਗਾ। ਤਾਂ ਇਹ ਐਗਜ਼ਾਮ ਹੈ ਜੀ ਇਹਨਾਂ ਪੋਸਟਾਂ ਦੇ ਲਈ ਜੋ ਰਹਿਣ ਵਾਲਾ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ ਜੀ, ਵੈਬਸਾਈਟ ਨੋਟ ਕਰ ਲਓ ਜੀ, W W W dot aiimsexams dot A C dot in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰਨਾ ਹੈ। ਬਾਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ। ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਸ਼ਾਮ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕੋਗੇ। ਇਹ ਹੈ ਜੀ ਵੱਖ-ਵੱਖ ਕੈਟਾਗਰੀਜ਼ ਜਿਹਦੇ ਅਨੁਸਾਰ ਏਜ ਰਿਲੈਕਸੇਸ਼ਨ ਤੁਹਾਨੂੰ ਮਿਲੂਗਾ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ ਆਪਣੀ ਕੈਟਾਗਰੀ ਦੇ ਅਨੁਸਾਰ ਕਿੰਨਾ ਏਜ ਰਿਲੈਕਸੇਸ਼ਨ ਤੁਹਾਡੇ ਲਈ ਰੱਖਿਆ ਗਿਆ ਇਹਨਾਂ ਵੱਲੋਂ। ਅੱਗੇ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ, ਕਿਹੜੇ-ਕਿਹੜੇ ਹਸਪਤਾਲਾਂ ਦੇ ਵਿੱਚ ਇਹ ਪੋਸਟਾਂ ਜਾਰੀ ਹੋਈਆਂ। ਇੰਡੀਆ ਦੇ ਵਿੱਚ ਏਮਸ ਦੇ ਜਿੰਨੇ ਵੀ ਇੰਸਟੀਚਿਊਟ ਆ, ਉੱਥੇ ਸਾਰੇ ਇਹ ਭਰਤੀ ਕੀਤੀ ਜਾਣੀ ਹੈ। ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚ ਅਠਾਰਾਂ ਵੱਖ-ਵੱਖ ਇੰਸਟੀਚਿਊਟ ਨੇ ਜੋ ਜਿੱਥੇ ਇਹ ਭਰਤੀ ਕੀਤੀ ਜਾਣੀ। ਤਾਂ ਪੰਜਾਬ ਦੀਆਂ ਇਹਦੇ ਵਿੱਚ ਪੋਸਟਾਂ ਨੇ ਜੀ, AIIMS Bathinda ਦੀਆਂ ਤਿੰਨ ਸੌ ਸਤਾਈ ਪੋਸਟਾਂ ਨੇ। ਇਹਦੇ ਲਈ ਵੈਬਸਾਈਟ ਬਕਾਇਦਾ ਇਹਨਾਂ ਵੱਲੋਂ ਮੈਂਸ਼ਨ ਕੀਤੀ ਹੋਈ ਹੈ, ਇਹਨੂੰ ਵੀ ਤੁਸੀਂ ਲੌਗਇਨ ਕਰ ਸਕਦੇ ਹੋ। ਜਿਹੜੀ ਵੈਬਸਾਈਟ ਆਪਾਂ ਪਹਿਲਾਂ ਸਾਂਝੀ ਕੀਤੀ ਹੈ, ਉਹਦੇ ਤੋਂ ਵੀ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਆ ਸਕੋਗੇ। ਤਾਂ ਅੱਗੇ ਪੋਸਟਾਂ ਦੇ ਸੰਬੰਧ ਵਿੱਚ ਜੋ ਇਹਨਾਂ ਵੱਲੋਂ ਡਿਟੇਲ ਦਿੱਤੀ ਗਈ ਹੈ, ਵੱਖ-ਵੱਖ ਹਸਪਤਾਲਾਂ ਦੇ ਵਿੱਚ ਕਿੰਨੀਆਂ ਪੋਸਟਾਂ, ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ ਇਹ ਵੱਖ-ਵੱਖ ਭਾਰਤ ਦੇ ਸਾਰੇ ਹਸਪਤਾਲ ਹੈ ਜਿੱਥੇ AIIMS Bathinda ਦੇ ਇੰਸਟੀਚਿਊਟ ਹੈਗੇ ਆ, ਜਿੱਥੇ ਇਹ ਭਰਤੀ ਕੀਤੀ ਜਾਣੀ ਹੈ। ਤਾਂ ਇਹਦੇ ਵਿੱਚ AIIMS Bathinda ਦੇ ਲਈ ਪਹਿਲੇ ਨੰਬਰ ਤੇ ਭਰਤੀ ਹੈ ਜੋ ਤਿੰਨ ਸੌ ਸਤਾਈ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ। ਇਹ ਵੱਖ-ਵੱਖ ਕੈਟਾਗਰੀਜ਼ ਨੇ ਜਿਹਦੇ ਅਨੁਸਾਰ ਇਹ ਪੋਸਟਾਂ ਜਾਰੀ ਹੋਈਆਂ, ਤੁਸੀਂ ਕੈਟਾਗਰੀ ਅਨੁਸਾਰ ਪੋਸਟਾਂ ਚੈੱਕ ਕਰ ਸਕਦੇ ਹੋ। ਤਾਂ ਇਹ ਹੈ ਜੀ ਬਹੁਤ ਵਧੀਆ ਬੰਪਰ ਭਰਤੀ ਹੈ ਜੋ ਏਮਜ਼ ਇੰਸਟੀਚਿਊਟ ਵੱਲੋਂ ਜਾਰੀ ਕੀਤੀ ਗਈ ਹੈ। ਨੌਰਸੈਟ ਦਾ ਜੋ ਐਗਜ਼ਾਮ ਹੁੰਦਾ ਹੈ ਏਮਜ਼ ਸੰਸਥਾ ਵੱਲੋਂ ਲਿਆ ਜਾਂਦਾ ਹੈ। ਸੈਲਰੀ ਇਹਨਾਂ ਵੱਲੋਂ ਮੈਂਸ਼ਨ ਕੀਤੀ ਹੋਈ ਹੈ ਜੀ, ਇਹਦੇ ਵਿੱਚ ਤਿਰਾਨਵੇਂ ਸੌ ਤੋਂ ਲੈ ਕੇ ਚੌਂਤੀ ਹਜ਼ਾਰ ਅੱਠ ਸੌ, ਗ੍ਰੇਡ ਪੇ ਛਿਆਲੀ ਸੌ ਲਿਖਿਆ ਗਿਆ ਜੀ। ਗਰੁੱਪ ਬੀ ਦੀਆਂ ਪੋਸਟਾਂ ਨੇ। ਤਾਂ ਯੋਗ ਉਮੀਦਵਾਰ ਜੋ ਯੋਗਤਾਵਾਂ ਰੱਖਦੇ ਆ, ਇਹ ਪੋਸਟਾਂ ਦੇ ਲਈ ਅਪਲਾਈ ਕਰਕੇ ਪੇਪਰ ਦੇ ਲਈ ਤਿਆਰੀ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।